ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਹੀਂ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਹੀਂ ਆਮ ਵੇ।
ਭਲਾ ਤੇਰਾ ਰੱਬ
ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਨਾ ਅਸੀਂ ਵਾਕਫ ਹਾਂ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਹੀਂ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓ ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਠੰਡੇ ਪਾਣੀ ਨੇ ਹੋ, ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ।
ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਭੂਰ ਗੰਗਿਆ ਵੇ, ਉੱਤੋਂ ਨਿੱਕੀ ਨਿੱਕੀ,
ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ
ਭੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਦੂਰ ਗੰਗਿਆ।
ਕਿਤਨੀ ਕੁ
ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ, ਸਾਡੀ ਇੱਥੇ ਨਾ ਸੀ ਕੋਈ ਜਾਨ ਤੇ ਪਹਿਚਾਨ ਵੇ, ਸਾਡੀ ਇੱਥੇ ਨਾ ਸੀ ਕੋਈ ਜਾਨ ਤੇ ਪਹਿਚਾਨ ਵੇ।
ਨਾਲੇ ਵੇਖੇ ਸਰਕਾਰ
ਘੂਰ ਘੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕੁ ਦੂਰ ਗੰਗਿਆ।
ਕਿਤਨੀ
ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਵਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਵਸ ਆਉਂਦੀ ਐ।
ਓ ਕਈ ਵਾਰੀ ਬੰਦਾ ਹੁੰਦਾ ਮਜਬੂਰ ਗੰਗਿਆ ਵੇ, ਕਈ ਵਾਰੀ ਹੁੰਦਾ।
ਓ ਕਈ ਵਾਰੀ ਬੰਦਾ ਹੁੰਦਾ ਮਜਬੂਰ ਗੰਗਿਆ, ਹੱਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹੱਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਔਖੀ ਵੇਲੇ ਬੇਟਾ ਆਪਣੇ ਹੀ ਕੰਮ ਆਉਂਦੇ ਨੇ। ਔਖੀ ਵੇਲੇ ਹੋ, ਔਖੀ ਵੇਲੇ ਬੇਟਾ ਆਪਣੇ ਹੀ ਕੰਮ ਆਉਂਦੇ ਨੇ। ਸਦਾ ਤਗੜੇ ਮਲਾਹ ਹੀ ਬੇੜੀ ਬੰਨੇ ਲਾਉਂਦੇ ਨੇ। ਸਦਾ ਚੰਗੇ ਉਹ ਮਲਾਹ ਬੇੜੀ ਬੰਨੇ ਲਾਉਂਦੇ ਨੇ।
ਇਹ ਤਾਂ ਜੱਗ ਵਿੱਚ ਗੱਲ
ਮਸ਼ਹੂਰ ਗੰਗਿਆ, ਹੱਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹੱਲ ਖੇੜੀ ਤੇਰੀ
ਕਿਤਨੀ ਕੁ ਦੂਰ ਗੰਗਿਆ।
ਜੋ ਨਿੱਕੀਆਂ ਮਾਸੂਮ ਜਿੰਦਾਂ ਮੇਰੇ ਨਾਲ ਵੇ, ਵੇ ਪੁੱਤਰਾ, ਆਵਲੇ ਨਿੱਕੀਆਂ ਮਾਸੂਮ ਜਿੰਦਾਂ ਮੇਰੇ ਨਾਲ ਵੇ, ਠਰੂ ਠਰੂ ਕਰੀ ਜਾਂਦੇ ਵੇਖ ਕੈਸੇ ਹਾਲ ਵੇ, ਠਰੂ ਠਰੂ ਕਰੀ ਜਾਂਦੇ ਵੇਖ ਕੈਸੇ ਹਾਲ ਵੇ।
ਅੱਛਾ ਚੱਲੋ ਜਿਵੇਂ ਉਹਨੂੰ ਮਨਜ਼ੂਰ ਗੰਗਿਆ ਵੇ, ਅੱਛਾ ਚੱਲੋ ਜਿਵੇਂ।
ਅੱਛਾ ਚੱਲੋ ਜਿਵੇਂ ਉਹਨੂੰ ਗੰਗਿਆ, ਹੱਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹੱਲ ਖੇੜੀ
ਮਨਜ਼ੂਰ ਤੇਰੀ ਕਿਤਨੀ ਕੁ
ਦੂਰ ਗੰਗਿਆ।
ਹੁੰਦਾ ਬਿਰਧ ਸਰੀਰ ਕੁਝ ਸਹਿਣ ਜੋਗਾ ਨਹੀਂ, ਕਿਸੇ ਵੇਲੇ ਬੰਦਾ ਹੁੰਦਾ ਕੁਝ ਕਹਿਣ ਜੋਗਾ ਨਹੀਂ, ਕਿਸੇ ਵੇਲੇ ਬੰਦਾ ਹੁੰਦਾ ਕੁਝ ਕਹਿਣ ਜੋਗਾ ਨਹੀਂ।
ਹੱਥ ਕਿਵੇਂ ਓ ਹੋ ਕਰ ਦਿੱਤਾ ਹੈ ਥਾ ਕਿਵੇਂ
ਚੂਰ ਚੂਰ ਗੰਗਿਆ।
ਹਾਲੇ ਖੇੜੀ ਤੇਰੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ
ਕਿਤਨੀ ਕਿਤਨੀ ਕੁ ਦੂਰ ਗੰਗਿਆ।
ਮੇਰੇ ਲਾਲ ਜੇ ਗੋਬਿੰਦ ਸਿੰਘ ਮਿਲ ਪੈਣਗੇ, ਮੇਰੇ ਲਾਲ ਜੇ ਗੋਬਿੰਦ ਸਿੰਘ ਮਿਲ ਪੈਣਗੇ, ਕਿਸੇ ਗੱਲ ਦੇ ਨਾ ਕੋਈ।